ਅੱਛਾ, ਹੁਣ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਦੱਸਿਆ ਸੀ ਵੀ ਇੰਨੀ ਮਿਹਨਤ ਕੀਤੀ ਜਾਂ ਇੰਨੇ ਨੰਬਰ ਆਉਣੇ, ਜਾਂ ਉਮੀਦ ਸੀਗੀ ਕੋਈ?
ਇਹਨਾਂ ਨੂੰ ਤਾਂ ਘੱਟ ਹੀ ਸੀਗੀ, ਕਹਿੰਦੇ ਮੈਰਿਟ ਤੱਕ ਹੀ ਆਊਗੇ, ਪਰ ਫਸਟ ਆ ਗਈ।
ਅੱਛਾ, ਤੁਹਾਨੂੰ ਉਮੀਦ ਸੀਗੀ?
ਹਾਂਜੀ।
ਅੱਛਾ, ਹੋਰਾਂ ਬੱਚਿਆਂ ਨੂੰ ਕੀ ਮੈਸੇਜ ਆ, ਕੀ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ, ਬਸ ਪੜ੍ਹੋ, ਧਿਆਨ ਲਾ ਕੇ ਪੜ੍ਹੋ ਵਧੀਆ, ਅਤੇ ਗੇਮਾਂ ਵੱਲ ਵੀ ਧਿਆਨ ਦਿਓ, ਉਹਦੇ ਨਾਲ ਐਕਸਟਰਾ ਨੰਬਰ ਵੀ ਲੱਗੇ ਆ।
ਠੀਕ।
ਪੰਜਾਬ ਸਕੂਲ ਸਿੱਖਿਆ ਬੋਰਡ 12ਵੀਂ ਦੇ ਨਤੀਜਿਆਂ ਦਾ ਅੱਜ ਐਲਾਨ ਹੋ ਗਿਆ ਹੈ ਤੇ ਲੁਧਿਆਣਾ BCM focal point school ਦਾ ਵਿਦਿਆਰਥੀ ਏਕਮਪ੍ਰੀਤ ਕਮਰਸ ਵਿਸ਼ੇ ਵਿੱਚ ਪੰਜਾਬ ਭਰ ਚੋਂ ਪਹਿਲੇ ਸਥਾਨ ਤੇ ਰਿਹਾ। ਏਕਮ ਦੇ 500 ਵਿੱਚੋਂ 500 ਅੰਕ ਆਏ ਨੇ। ਉਸ ਦਾ ਸਕੂਲ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਏਕਮਪ੍ਰੀਤ ਗੱਤਕੇ ਦਾ ਵੀ ਨੈਸ਼ਨਲ ਪੱਧਰ ਦਾ ਖਿਡਾਰੀ ਹੈ। ਸਕੂਲ ਦੀ ਪ੍ਰਿੰਸੀਪਲ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਸਕੂਲ ਦਾ ਵਿਦਿਆਰਥੀ ਪੰਜਾਬ ਭਰ ਦੇ ਵਿੱਚ ਅੱਵਲ ਆਇਆ ਹੈ। ਉਹਨਾਂ ਕਿਹਾ ਕਿ ਉਹ ਗੱਤਕੇ ਦਾ ਵੀ ਚੈਂਪੀਅਨ ਅਤੇ ਪੜ੍ਹਾਈ ਦਾ ਵੀ ਚੈਂਪੀਅਨ ਹੈ। ਉਹਨਾਂ ਇਹ ਵੀ ਕਿਹਾ ਕਿ ਸਕੂਲ ਦੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੀ ਵੀ ਸਖਤ ਮਿਹਨਤ ਰਹੀ ਹੈ ਅਤੇ ਵਿਦਿਆਰਥੀ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ।
ਹੋਰ ਉੱਪਰ
ਹਾਂਜੀ ਵੀਰੇ, ਸ਼ੁਭ ਨਾਮ ਜੀ?
ਏਕਮਪ੍ਰੀਤ ਸਿੰਘ।
ਕਿਹੜੀ ਕਲਾਸ?
12th।
Commerce.
ਅੱਛਾ, ਕਿੰਨੇ ਨੰਬਰ ਆਏ ਨੇ, ਕਦੋਂ ਪਤਾ ਲੱਗਿਆ ਤੁਹਾਨੂੰ?
100%।
ਮੈਡਮ ਨੇ ਦੱਸਿਆ ਸੀ 500 ਆਊਟ ਆਫ 500 ਆਏ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਮਨ ਨੂੰ?
ਬਹੁਤ ਖੁਸ਼ੀ ਤਾਂ ਹੈਗੀ ਹੈ।
ਬਹੁਤ ਖੁਸ਼ੀ ਹੈ। ਕਿੰਨੀ ਕੁ ਮਿਹਨਤ ਕਰਦੇ ਸੀ? ਕਹਿੰਦੇ ਤੁਸੀਂ ਗੇਮਾਂ ਵੀ ਖੇਡਣ ਵਾਸਤੇ ਬਾਹਰ ਵੀ ਜਾਂਦੇ ਹੁੰਦੇ ਸੀ।
5।
ਹਾਂਜੀ।
ਕਿੱਥੇ?
ਮੈਂ ਗਿਆ ਸੀਗਾ, ਨੈਸ਼ਨਲ ਖੇਡਿਆ ਮੈਂ, ਛੱਤੀਸਗੜ੍ਹ, ਅਸਾਮ ਵਗੈਰਾ ਵੀ ਗਿਆ ਸੀ।
ਅੱਛਾ।
ਹਾਂਜੀ, ਮੇਰੇ ਕੋਚ ਸਾਹਿਬ ਸੀਗੇ ਸਰਦਾਰ ਅਮਨਜੀਤ ਸਿੰਘ ਭੱਟੀ, ਉਹਨਾਂ ਨੇ ਸਿਖਾਇਆ ਅਤੇ ਉਹਨਾਂ ਕਰਕੇ ਉੱਥੇ ਤੱਕ ਗਿਆ ਅਤੇ ਉਹਦੇ ਐਕਸਟਰਾ ਨੰਬਰ ਵੀ ਲੱਗੇ ਆ ਅਤੇ ਬਾਕੀ ਮੈਡਮਾਂ ਦੀ ਮਿਹਨਤ ਆ।
ਕਿਹੜੀ ਕਿਹੜੀ ਗੇਮ ਖੇਡਦਾ?
ਗੱਤਕਾ ਖੇਡਦਾ ਸੀ।
ਅੱਛਾ।
ਅੱਛਾ, ਜਿਸ ਤਰ੍ਹਾਂ ਤੁਹਾਡਾ ਸਬਜੈਕਟ ਜਿਹੜਾ ਕਮਰਸ ਆ, ਕਾਫੀ ਟਫ ਸਬਜੈਕਟ ਸੀਗਾ, ਨਾਲ ਗੇਮ, ਕਿੰਨੀ ਕੁ ਮਿਹਨਤ ਕਰਦੇ ਸੀ, ਕਿੰਨੇ ਘੰਟੇ ਜਿਹੜੀ ਪੜ੍ਹਾਈ ਕਰਦੇ ਸੀ?
ਬੇਟੇ, ਰਣਜੀਤ ਸਰ ਕੋ ਰਣਜੀਤ ਸਰ।
ਪੜ੍ਹਾਈ ਕਰਦਾ ਸੀਗਾ, ਪਰ ਠੀਕ ਠਾਕ ਹੀ ਕਰਦਾ ਸੀ, ਪਰ ਮਨ ਲਾ ਕੇ ਸਮਝ ਕੇ ਕਰਦਾ ਸੀਗਾ।
ਅੱਛਾ, ਟਿਊਸ਼ਨ ਵਗੈਰਾ ਵੀ ਕੋਈ ਰੱਖੀ ਸੀ?
ਮੈਂ ਟਿਊਸ਼ਨ ਨਹੀਂ ਰੱਖੀ, ਮੈਡਮ ਹੀ ਬਹੁਤ ਆ।
ਚੱਲ ਫਿਰ ਬੰਦ ਕਰਦੇ ਹਾਂ।
ਅੱਛਾ।
ਅੱਛਾ, ਹੁਣ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਦੱਸਿਆ ਸੀ ਵੀ ਇੰਨੀ ਮਿਹਨਤ ਕੀਤੀ ਜਾਂ ਇੰਨੇ ਨੰਬਰ ਆਉਣੇ, ਜਾਂ ਉਮੀਦ ਸੀਗੀ ਕੋਈ?
ਇਹਨਾਂ ਨੂੰ ਤਾਂ ਘੱਟ ਹੀ ਸੀਗੀ, ਕਹਿੰਦੇ ਮੈਰਿਟ ਤੱਕ ਹੀ ਆਊਗੇ, ਪਰ ਫਸਟ ਆ ਗਈ।
ਅੱਛਾ, ਤੁਹਾਨੂੰ ਉਮੀਦ ਸੀਗੀ?
ਹਾਂਜੀ।
ਮਿਹਨਤ ਕਿੰਨੀ ਕਰਦੇ ਸੀ ਪੜ੍ਹਾਈ ਤੇ, ਕਿੰਨੀ ਕੁ ਟਾਈਮ ਲੈਂਦੇ ਸੀ?
2-3 ਘੰਟੇ ਦਾ ਲਾਉਂਦਾ ਸੀਗਾ ਦਿਨ ਦੇ।
ਕਹਿੰਦੇ ਖੇਡਣ 'ਚ ਕਹਿੰਦੇ ਜ਼ਿਆਦਾ ਧਿਆਨ ਸੀਗਾ।
ਹਾਂਜੀ।
ਪੜ੍ਹਾਈ 'ਚ ਘੱਟ ਸੀ?
ਪੜ੍ਹਾਈ 'ਚ ਵੀ ਸੀਗਾ, ਨਾਲ ਨਾਲ ਖੇਡਣ।
ਐਂਡ ਟਾਈਮ ਤੇ ਜ਼ਿਆਦਾ ਸੀਗਾ।
ਐਕਚੁਅਲੀ ਡੈਡੀਕੇਸ਼ਨ ਸੀ, ਡੈਡੀਕੇਸ਼ਨ।
time ਤੇ ਜ਼ਿਆਦਾ।
ਹਾਂ।
ਹੁਣ ਅੱਗੇ ਦਾ ਕੀ ਪਲਾਨ ਹੈਗਾ ਤੁਹਾਡਾ?
ਅੱਗੇ ਪੜਾਂਗੇ ਹੋਰ।
ਕੀ ਬਣਨਾ ਕੀ ਚਾਹੁੰਦੇ ਹੋ?
LLB ਕਰਨੀ ਆ ਅੱਗੇ।
LLB ਕਰਨੀ ਹੈ, ਵਕੀਲ ਬਣਨਾ ਚਾਹੁੰਦੇ ਹੋ। ਅੱਛਾ, ਹੋਰਾਂ ਬੱਚਿਆਂ ਨੂੰ ਕੀ ਮੈਸੇਜ ਆ, ਕੀ ਸੁਨੇਹਾ ਜਿਹੜਾ ਦੇਣਾ ਚਾਹੁੰਦੇ ਹੋ?
ਬੇਟਾ, ਰਣਜੀਤ ਸਰ ਕੋ ਮੈਸੇਜ।
ਮੈਸੇਜ ਇਹੀ ਆ, ਬਸ ਪੜ੍ਹੋ, ਧਿਆਨ ਲਾ ਕੇ ਪੜ੍ਹੋ ਵਧੀਆ, ਅਤੇ ਗੇਮਾਂ ਵੱਲ ਵੀ ਧਿਆਨ ਦਿਓ, ਉਹਦੇ ਨਾਲ ਐਕਸਟਰਾ ਨੰਬਰ ਵੀ ਲੱਗੇ ਆ।
ਠੀਕ।
ਬਸ ਆਹੀ।
ਨਾਮ ਨੀਰੂ ਕੋੜਾ ਹੈ। ਮੈਂ BCM Senior Secondary School Focal Point ਦੀ ਪ੍ਰਿੰਸੀਪਲ ਹਾਂ। ਸਾਡੇ ਸਕੂਲ ਦੇ ਬੱਚੇ ਏਕਮਪ੍ਰੀਤ ਨੇ ਪਲੱਸ 2 ਕਮਰਸ ਚੋਂ ਟੋਪ ਕੀਤਾ ਹੈ, ਸਟੇਟ ਟੋਪਰ ਹੈ। ਉਹ ਗੱਤਕੇ ਦਾ ਪਲੇਅਰ ਹੈ, ਨੈਸ਼ਨਲ ਪਲੇਅਰ ਹੈ ਔਰ ਸਕੂਲ ਤੋਂ ਬਾਹਰ ਆਊਟ ਆਫ ਸਟੇਟ ਵੀ ਖੇਲਣ ਲਈ ਜਾਂਦਾ ਹੈ ਔਰ ਬੜੇ ਦਿਨ ਉਸਦੇ ਮਿਸ ਹੁੰਦੇ ਹਨ ਸਕੂਲ 'ਚੋਂ, ਲੇਕਿਨ ਟੀਚਰਸ ਇਹ 'ਤੇ ਬਹੁਤ ਮਿਹਨਤ ਕਰ ਇਹਦੇ ਉੱਪਰ ਬਹੁਤ ਜ਼ੋਰ ਲਗਾਉਂਦੇ ਸੀ ਔਰ ਬੱਚਾ ਵੀ ਪੂਰੀ ਮਿਹਨਤ ਕਰਦਾ ਸੀ। ਇਸ ਨੂੰ ਪਤਾ ਸੀ ਕਿ ਮੈਂ ਪਲੇਅਰ ਹੋਣ ਦੇ ਨਾਲ ਨਾਲ ਸਟੱਡੀ 'ਤੇ ਫੋਕਸ ਕਰਾਂ।
ਮੈਮ, ਕਿੰਨੇ ਨੰਬਰ ਜਿਹੜੇ ਨੇ ਬੱਚੇ?
ਇਸ ਨੇ 505, 500 ਦੇ ਵਿੱਚੋਂ 500 ਪ੍ਰਾਪਤ ਕੀਤੇ ਹਨ, 100% ਇਸ ਦੇ ਮਾਰਕਸ।
ਅੱਛਾ, ਕਿਸ ਤਰ੍ਹਾਂ ਦੇ ਜਿਹੜੇ ਐਫਰਟਸ ਨੇ ਕਰਵਾਏ ਜਾਂਦੇ ਜਾਂ ਕਿਸ ਤਰ੍ਹਾਂ ਦਾ ਜਿਹੜਾ
ਦੇਖੋ ਆ ਗਏ। ਹਾਂਜੀ, ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਬੱਚਿਆਂ ਨੂੰ ਬਹੁਤ ਖੁਸ਼ੀ ਹੈ, ਬੱਚੇ ਆ ਰਹੇ ਆ ਸਾਡੇ ਸਕੂਲ ਦੇ।
ਆਓ ਇਹਦੇ ਮੈਡਮ।